ਜਥੇਬੰਦੀਆਂ ਦਾ ਜਿਹੜਾ ਫੋਰਮ ਤੇ ਗੈਰ ਰਾਜਨੀਤਿਕ ਜਿਹੜੀਆਂ ਸਾਡੀਆਂ ਜਗਜੀਤ ਸਿੰਘ ਡੱਲੇਵਾਲ ਜੀ, ਇਹ ਸਾਰੀਆਂ ਜਥੇਬੰਦੀਆਂ ਫਿਰ ਦਿੱਲੀ ਦੇ ਪਾਣੀ ਨੂੰ ਬਚਾਇਆ ਜਾ ਸਕੇ। ਪੰਜਾਬ ਦੇ ਨੌਜਵਾਨ ਤੁਸੀਂ ਵੇਖ ਰਹੇ ਹੋ ਕਿ ਆਏ ਗੋਬਿੰਦ ਸਿੰਘ ਜੀ ਤੱਕ ਸਾਡੇ 10 ਗੁਰੂ ਸਾਹਿਬਾਨ ਨੇ ਏਡਾ ਵੱਡਾ ਸੰਘਰਸ਼ ਲੜਿਆ। ਮੋਦੀ ਨੇ ਸਾਡੀ ਇੱਕ ਵੀ ਗੱਲ ਪੂਰੀ ਨਹੀਂ ਕੀਤੀ। ਅੱਜ 20 ਵਾਲੇ ਮੀਟਰ ਲੈ ਕੇ ਆ ਗਏ, ਉਦੋਂ ਜੀਓ ਸਿਮ ਲੈ ਕੇ ਆਏ ਸੀ ਕਰੋਨਾ ਦੇ ਨਾਂ ਦੇ ਉੱਤੇ, ਜਦੋਂ ਜਿਹੜਾ ਸੀ ਆਜ਼ਾਦ ਕਰਵਾਇਆ। ਸੋ ਇਸ ਕਰਕੇ ਅਸੀਂ ਹਮੇਸ਼ਾ ਸੰਘਰਸ਼ੀ ਹਾਂ, ਹਮੇਸ਼ਾ ਆਪਣੇ ਗੁਰੂਆਂ ਦੇ ਦਿੱਤੇ ਸਿਧਾਂਤ ਤੇ ਪਹਿਰਾ ਦਿੰਦੇ ਹਾਂ ਤੇ ਪਹਿਰਾ।
ਜੋ ਦਿੱਲੀ ਵਾਸਤੇ ਤਿਆਰੀ ਕਰ ਰਹੇ ਸਾਂ, ਤਕਰੀਬਨ 8 ਮਹੀਨੇ ਦੀ ਤਪੱਸਿਆ ਜਿਹੜੀ ਆ ਉਹ ਕੰਮ ਦਿੱਤੀ ਆ। 18 ਦੇ ਤਾਲਮੇਲ ਕੇਂਦਰ ਵੱਲੋਂ ਔਰ ਗੈਰ ਰਾਜਨੀਤਿਕ ਮੋਰਚੇ ਵੱਲੋਂ 13 ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਊਗਾ ਔਰ ਜਿੰਨੀਆਂ ਮੰਗਾਂ ਮੋਦੀ ਦੀਆਂ ਰਹਿ ਗਈਆਂ ਸੀਗੀਆਂ, ਜਿੰਨੀਆਂ ਨਵੀਆਂ ਮੰਗਾਂ ਵਾ, ਉਹ ਸਾਰੀਆਂ ਲੋਕ ਮਨਵਾਉਣ ਤੱਕ ਜਾਣਗੇ। ਸਾਰੇ ਹੀ ਵਰਗਾਂ ਨੂੰ ਅਪੀਲ ਵਾ ਵੀ ਤਕੜੇ ਹੋ ਕੇ ਦਿੱਲੀ ਕੂਚ ਵਾਲੇ ਬੰਨੇ ਆਓ। ਜਿੱਦਾਂ ਤੁਸੀਂ ਅੱਜ ਇਹ ਰੈਲੀ ਨੂੰ ਕਾਮਯਾਬ ਕੀਤਾ ਵਾ, ਇਸੇ ਤਰ੍ਹਾਂ ਬਰਨਾਲੇ ਦੀ ਰੈਲੀ ਕਾਮਯਾਬ ਕਰਨੀ ਆ ਔਰ ਫਿਰ ਪਿੰਡਾਂ ਦੇ ਵਿੱਚੋਂ ਤਿਆਰੀਆਂ ਕਰਕੇ 10-10 ਟਰਾਲੀਆਂ ਇੱਕ ਪਿੰਡ ਚੋਂ ਇਸ ਵਾਰੀ ਤੋਰਾਂਗੇ।
ਪਰ ਸਭਰਾ ਸਾਹਿਬ, ਜਿਵੇਂ ਸਰਕਾਰ ਨੇ ਪਹਿਲਾਂ ਅੜਿੱਕੇ ਡਾਹੇ ਸੀ, ਬੜੀਆਂ ਰੋਕਾਂ ਲਾਈਆਂ ਸੀ, ਰੋਕਣ ਦਾ ਕੋਸ਼ਿਸ਼ ਕੀਤੀ ਸੀਗੀ, ਲੱਗਦਾ ਕਿ ਇਸ ਵਾਰੀ ਵੀ ਉਹੀ ਹਾਲਾਤ ਪੈਦਾ ਹੋਣਗੇ?
ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਰਸਤਿਆਂ ਦਾ ਵੀ ਐਲਾਨ ਕਰਾਂਗੇ ਵੀ ਇਸ ਰਸਤੇ ਥਾਣੀ ਇਹ ਫੌਜਾਂ ਜਾਣਗੀਆਂ। ਸਰਕਾਰ ਨੇ ਜਿੰਨੇ ਅੜਿੱਕੇ ਡਾਹੁਣੇ ਡਾਹ ਲਏ, ਕਿਉਂਕਿ ਜਿਹੜੇ ਅੜਿੱਕੇ ਸਰਕਾਰ ਡਾਹੁਣ ਜਾ ਰਹੀ ਆ ਸਾਡੀਆਂ ਜ਼ਮੀਨਾਂ ਤੇ ਹਮਲੇ ਦੇ, ਉਹਦੇ ਨਾਲੋਂ ਇਹਨਾਂ ਦੇ ਬੈਰੀਕੇਡ ਵੱਡੇ ਨਹੀਂ ਹੋਣਗੇ। ਲੋਕਾਂ ਨੇ ਪਹਿਲਾਂ ਵੀ ਲੋਈਆਂ ਨਾਲ ਬੰਨ੍ਹ ਕੇ ਪਾਸੇ ਕਰਤੇ ਸੀ ਤੇ ਹੁਣ ਵੀ ਲੋਈਆਂ ਨਾਲ ਬੰਨ੍ਹ ਕੇ ਪਾਸੇ ਕਰਨਗੇ।
ਲੱਗਦਾ ਸਰਕਾਰ ਧੱਕੇਸ਼ਾਹੀ ਕਰ ਸਕਦੀ, ਜ਼ਬਰ ਜ਼ੁਲਮ ਕਰ ਸਕਦੀ ਹੈ?
ਜਿੰਨਾ ਵੀ ਸਰਕਾਰ ਜ਼ਬਰ ਕਰੂਗੀ, ਓਨਾ ਹੀ ਜਿੱਤ ਵਾਲੇ ਬੰਨੇ ਵਧਾਂਗੇ, ਕਿਉਂਕਿ ਸਰਕਾਰਾਂ ਦਾ ਜ਼ਬਰ ਹੀ ਜਿਹੜਾ ਵਾ ਉਹ ਜਿੱਤ ਵਾਲੇ ਬੰਨੇ ਲੈ ਕੇ ਜਾਂਦਾ ਵਾ। ਲੋਕਾਂ ਦਾ ਸਬਰ ਵੱਡਾ ਵਾ, ਲੋਕ ਵੱਡੇ ਹੁੰਦੇ, ਲੋਕ ਜਿੱਤਣਗੇ।
13 ਫਰਵਰੀ ਨੂੰ ਤੁਸੀਂ ਕੂਚ ਕਰੋਗੇ, ਕਿੰਨੀ ਦੇਰ ਤੱਕ ਧਰਨਾ ਜਿਹੜਾ ਦਿੱਲੀ ਜਾਰੀ ਰਹਿਣਾ?
ਵੇਖੋ, ਇੱਥੋਂ ਜਾਣ ਦਾ ਕੂਚ 13 ਦਾ ਐਲਾਨ ਵਾ। ਇਹ ਸਰਕਾਰ ਦੇ ਪਾਲੇ 'ਚ ਗੇਂਦ ਆ ਵੀ ਕਿੰਨਿਆਂ ਦਿਨਾਂ ਦੇ ਵਿੱਚ ਜਿਹੜੇ ਮੰਗ ਪੱਤਰ ਗਵਰਨਰ ਰਾਹੀਂ ਚਲੇ ਗਏ ਆ, ਪੰਜਾਬ ਸਰਕਾਰ ਰਾਹੀਂ ਚਲੇ ਗਏ ਆ, ਉਹਨਾਂ ਤੇ ਕਿੰਨੀ ਦੇਰ ਦੇ ਵਿੱਚ ਅਮਲ ਕਰਨਾ ਵਾ, ਅਮਲ ਦੇ ਵਿੱਚ ਲਿਆ ਕੇ ਸਾਰਾ ਕੁਝ ਨਿਬੜਨਾ।
ਪੰਜਾਬ ਸਰਕਾਰ ਦੇ ਰਵੱਈਏ ਬਾਰੇ ਕੀ ਕਹੋਗੇ ਹੁਣ ਤੱਕ ਦੇ ਜੋ?
ਪੰਜਾਬ ਸਰਕਾਰ ਦਾ ਰਵੱਈਆ ਜਿਹੜਾ ਉਹ ਕੇਂਦਰ ਪੱਖੀ ਹੋਵੇ, ਸਾਨੂੰ ਚੰਗਾ ਰਹੂਗਾ, ਕਿਉਂਕਿ ਅਸੀਂ ਕਹਿੰਦੇ ਆ, ਚਾਹੁੰਦੇ ਆ ਵੀ ਇਹ ਸਰਕਾਰਾਂ ਜਿਹੜੀਆਂ ਵਾ, ਭਾਵੇਂ ਸਟੇਟ ਦੀ ਆ ਭਾਵੇਂ ਦੇਸ਼ ਦੀ ਆ, ਸਾਰੀਆਂ ਕਾਰਪੋਰੇਟ ਲਈ ਕੰਮ ਕਰ ਰਹੀਆਂ ਵਾ ਤੇ ਕਾਰਪੋਰੇਟ ਦੇ ਮਗਰ ਜਿਹੜਾ ਵਾ ਉਹ ਸਿਸਟਮ ਬੈਠਾ ਵਾ, ਵਿਸ਼ਵ ਵਪਾਰ ਸੰਸਥਾ, ਉਹਦੇ ਲਈ ਕੰਮ ਕਰਦੇ ਆ। ਸੋ ਜੇ ਇਹਨੇ ਉਹਨਾਂ ਲਈ ਕੰਮ ਕਰਨਾ, ਫਿਰ ਸਾਡੀਆਂ ਵੋਟਾਂ ਦੀ ਝਾਕ ਨਾ ਰੱਖੋ। ਬਹੁਤ ਵੱਡੀ ਵੋਟਾਂ ਦੇ ਤੌਰ ਤੇ ਤਬਾਹੀ ਮਚੂਗੀ 2024 ਚ। ਹਾਂਜੀ।
ਵੇਖੋ, ਅਸੀਂ ਸਾਰੀਆਂ ਸਿਆਸੀ ਧਿਰਾਂ ਨੂੰ ਅਪੀਲ ਕਰਾਂਗੇ, ਪਿੰਡਾਂ ਦੇ ਵਿੱਚ ਬੀਜੇਪੀ ਵਾਲੇ ਜਿਹੜੇ ਆ ਉਹ ਵੀ ਪਰਿਵਾਰਾਂ ਚੋਂ ਆ, ਜਿਹੜੇ ਕਾਂਗਰਸ ਆ, ਅਕਾਲੀ ਆ, ਆਮ ਆਦਮੀ ਵਾਲੇ ਪਰਿਵਾਰਾਂ ਚੋਂ ਆ। ਅਸੀਂ ਕਹਿੰਦੇ ਵੱਡਾ ਦੁਸ਼ਮਣ ਜਿਹੜਾ ਵਾ ਉਹ ਦਿੱਲੀ ਜਾਂ ਚੰਡੀਗੜ੍ਹ ਰਹਿੰਦਾ ਵਾ, ਉਹਦੇ ਵੱਲੇ ਧਿਆਨ ਕਰੀਏ।
ਇਹਦਾ ਜਿਹੜਾ ਤੁਸੀਂ ਭਰਾਵਾ ਇਹਦੇ ਬਾਰੇ ਸਵਾਲ ਪੁੱਛ ਰਹੇ, ਇੱਕ ਮੋਦੀ ਨੂੰ ਚੇਤਾਵਨੀ ਹੈ। ਇਸ ਭਰਾਵੇ ਦੇ ਥਰੂ ਜਿਹੜਾ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਸੀਗੀਆਂ, ਉਹਨਾਂ ਨੂੰ ਲਾਗੂ ਨਹੀਂ ਕੀਤਾ, ਵਿਸ਼ਵਾਸ ਕੀਤਾ ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ। ਜਾਂ ਤਾਂ ਮੰਨ ਲਵੇ, ਨਹੀਂ ਤਾਂ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕਿਸਾਨ ਜਿਹੜੇ ਆ ਉਹ ਮੌਤ ਤੋਂ ਨਹੀਂ ਡਰਦੇ, ਚਾਹੇ ਸ਼ਹੀਦੀ ਦੇਣੀ ਪਵੇ, ਅਸੀਂ ਆਪਦੇ ਹੱਕ ਜਿਹੜੇ ਲਾਗੂ ਕਰਾ ਕੇ ਰਵਾਂਗੇ।
ਪਰ ਸਰ, ਕਿਸਾਨ ਬੈਠੇ ਹੋਏ ਨੇ, ਪਰ ਉੱਥੇ ਲੰਬੇ ਸਮੇਂ ਤੋਂ ਮੰਗਾਂ ਮੰਨੀਆਂ ਹੋਈਆਂ ਨੇ ਨਰਿੰਦਰ ਮੋਦੀ ਨੇ, ਉਹ ਮੁੱਕਰਦਾ ਕਿਉਂ ਨਹੀਂ? ਨੀਤੀ ਕੀ ਪੰਜਾਬ ਵਾਸਤੇ?
ਦੇਖੋ ਜੀ, ਉਹ ਜਿੱਦਾਂ ਦੂਜੀਆਂ ਸਟੇਟਾਂ ਦੇ ਵਿੱਚ ਕਬਜ਼ਾ ਉਹਨੇ ਕੀਤਾ, ਕਬਜ਼ਾ ਹੀ ਮੈਂ ਕਹਾਂਗਾ ਕਿਉਂਕਿ ਈਵੀਐਮ ਮਸ਼ੀਨ ਦੇ ਰਾਹੀਂ ਸੈਟਿੰਗ ਕਰਕੇ ਜਿੱਤ ਜਾਂਦਾ ਆ, ਉਦਾਂ ਹੀ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦਾ ਹੈ, ਕਿਉਂਕਿ ਪੰਜਾਬ ਦੇ ਲੋਕ ਜੁਝਾਰੂ ਇੱਕ ਸੰਘਰਸ਼ ਲੜਨ ਵਾਲੇ ਲੋਕ ਨੇ। ਉਹਨਾਂ ਨੂੰ ਪਤਾ ਪੰਜਾਬ ਹੀ ਸਿਰ ਚੁੱਕਦਾ, ਜੇ ਪੰਜਾਬ ਨੂੰ ਦਬਾ ਲਿਆ ਜਾਵੇ ਤੇ ਅਸੀਂ ਪੂਰਾ ਇੰਡੀਆ ਫਤਿਹ ਕਰ ਲਾਂਗੇ, ਪਰ ਇਹ ਪੰਜਾਬ ਨਹੀਂ ਦਬੂਗਾ। ਇਹ ਪੰਜਾਬ ਹੈ, ਗੁਰੂਆਂ ਤੋਂ ਲੈ ਕੇ ਵੀ ਇਹ ਪੰਜਾਬ ਸੰਘਰਸ਼ ਲੜਦਾ, ਸੰਘਰਸ਼ ਲੜੂਗਾ।
ਬੰਦੀ ਸਿੰਘਾਂ ਦੀ ਗੱਲ ਕਰੋ ਕਿ ਲੰਬੇ ਸਮੇਂ ਤੋਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ ਨੇ, ਪਰ ਕੇਂਦਰ ਸਰਕਾਰ ਵੀ ਮੁਕਰਦੀ ਨਜ਼ਰ ਆ ਰਹੀ ਹੈ।
ਇਹ ਜੀ ਦੇਖੋ, ਦਰਅਸਲ ਇਹ ਸਿੱਖਾਂ ਦੇ ਨਾਲ ਸ਼ਰੇਆਮ ਧੱਕਾ ਆ। ਫਿਰ ਜਦੋਂ ਅਸੀਂ ਕਹਿੰਦੇ ਆ ਕਿ ਸੈਂਟਰ ਸਰਕਾਰ ਜਿਹੜੀ ਸਾਡੇ ਨਾਲ ਮਤਰੇਈ ਮਾਂ ਦਾ ਹਿਸਾਬ ਰੱਖਦੀ ਹੈ, ਫਿਰ ਇਹ ਕਹਿੰਦੇ ਆ ਤੁਸੀਂ ਮਤਲਬ ਕਿ ਪੰਜਾਬ 'ਚੋਂ ਰਹਿੰਦੇ ਹੋ, ਇੰਡੀਆ 'ਚੋਂ ਰਹਿੰਦੇ ਹੋ, ਤੁਸੀਂ ਇਹ ਸਾਨੂੰ ਇਹ ਇੱਕ ਨਹੀਂ ਸਮਝਦੇ ਦੇਸ਼ ਨੂੰ। ਅਸੀਂ ਜਦੋਂ ਬਾਹਰ ਜਾਂਦੇ ਹਾਂ, ਅਸੀਂ ਫਿਰ ਨਾਂ ਲੈਂਦੇ ਹਾਂ, ਅਸੀਂ ਪੰਜਾਬ ਤੋਂ ਆਏ ਆ। ਸਾਨੂੰ ਕਹਿਣਾ ਪੈਂਦਾ ਸਾਡੇ ਨਾਲ ਮਤਰੇਈ ਮਾਂ ਦਾ ਹਿਸਾਬ ਰੱਖਦੀ ਹੈ। ਜੇ ਸਜ਼ਾਵਾਂ ਪੂਰੀਆਂ ਬੰਦੀ ਸਿੰਘਾਂ ਨੇ ਕੀਤੀਆਂ ਨੇ, ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਮੇਰੇ ਹਿਸਾਬ ਤੇ 10 ਸਾਲ ਦੀ ਸਜ਼ਾ ਉਮਰ ਕੈਦ ਦੀ, 35-35 ਸਾਲ ਹੋ ਗਏ ਆ ਉਮਰ ਕੈਦਾਂ ਜਿਹੜੀਆਂ ਸਜ਼ਾ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ। ਕਿਤੇ ਨਾ ਕਿਤੇ ਸਿੱਖਾਂ ਨਾਲ ਧੱਕਾ ਆ। ਸਰਸੇ ਵਾਲਾ ਸਾਧ ਆ ਜਿਹੜਾ, ਉਹ ਚੌਥੇ ਕੁ ਮਹੀਨੇ 30 ਦਿਨ 40 ਦਿਨ ਦੀ ਜਿਹੜੀ ਆ ਜ਼ਮਾਨਤ ਲੈ ਕੇ ਬਾਹਰ ਆ ਜਾਂਦਾ। ਉਹਦੇ ਤੇ ਦੇਸ਼ ਧਰੋਹ ਦਾ ਪਰਚਾ, ਬਲਾਤਕਾਰ ਦਾ ਉਹਦੇ ਤੇ ਪਰਚਾ, ਪਰ ਬਲਾਤਕਾਰੀਆਂ ਨੂੰ, ਦੇਸ਼ ਧਰੋਹ ਦੇ ਪਰਚੇ ਵਾਲਿਆਂ ਨੂੰ ਜਿਹੜਾ ਜ਼ਮਾਨਤ ਮਿਲ ਸਕਦੀ।